ਕਿਸਾਨ ਮੀ ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵੰਤ ਸਿੰਘ ਪੰਦੇਰ ਦੇਖੋ ਜਿਹੜਾ ਬਿਜਲੀ ਸੋਧ ਬਿੱਲ 225 ਆ ਉਹੜਾ ਖਲੜਾ ਕੇਂਦਰ ਨੇ ਭੇਜਿਆ ਸੀਗਾ ਉਹਦੀ ਡੇਟ 8 ਨਵੰਬਰ ਤੱਕ ਸੀਗੀ ਹੋਣ ਉਹਨਾਂ ਨੇ ਫਿਰ 30 ਨਵੰਬਰ ਤੱਕ ਸੂਬਿਆਂ ਕੋਲੇ ਰਾਇਮਾਂ ਮੰਗੀਆਂ ਨੇ ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਚੁੱਪ ਕਰਕੇ ਬੈਠਾ ਇਹਨਾਂ ਦੀ ਚੁੱਪ ਵੀ ਕੇਂਦਰ ਦੇ ਨਾਲ ਖੜੀ ਆ ਵੀ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਜਿਹੜਾ ਬਿਜਲੀ ਦਾ ਵਿਸ਼ਾ ਵਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਹੈ ਉਹਦੇ ਵਿੱਚ ਕੇਂਦਰ ਦਖਲਅੰਦਾਜ਼ੀ ਨਾ ਦੇਵੇ ਪਰ ਇਹ ਗੁੰਗੇ ਹੋਏ ਨੇ ਸਪਸ਼ਟ ਕਰਨਾ ਜੀ ਦਾ ਨਾਂ ਕਾਂਗਰਸ ਬੋਲਦੀ ਹੈ ਰਾਜਾ ਬਣੇਗਾ ਵੀ ਬਿਜਲੀ ਸੋਧ ਬਿੱਲ 225 ਤੇ ਉਹਨਾਂ ਦਾ ਕੀ ਰੋਖਿਆ ਨਾ ਕਾਲੀ ਦਲ ਬੋਲ ਰਿਹਾ ਵੀ ਉਹਨਾਂ ਦਾ ਕੀ ਰੋਖ ਹੈਗਾ ਤਾਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੂਰੇ ਪੰਜਾਬ ਦੇ ਅੰਦਰ 15 16 17 ਨੂੰ ਜਿਹੜਾ ਪਿੰਡ ਪੱਧਰੀ ਅਰਥੀ ਫੂਕ ਮਜਾਰੇ ਮੋਦੀ ਸਰਕਾਰ ਦੇ ਭਗਵੰਤ ਮਾਨ ਦੇ ਫੂਕੇ ਇਹ ਮੈਸੇਜ ਦੇਊਗਾ ਪੀ ਇਹ ਬਿੱਲ ਦਾ ਖਰੜਾ ਵਾਪਸ ਲੈਣਾ ਚਾਹੀਦਾ 1948 ਵਾਲਾ ਐਕਟ ਬਹਾਲ ਕਰਨਾ ਚਾਹੀਦਾ ਵਾ ਇਹਦੇ ਨਾਲ ਦੀ ਨਾਲ ਜਿਹੜੀਆਂ ਕੇਂਦਰ ਨੇ ਅੱਜ ਛੋਟਾਂ ਦਿੱਤੀਆਂ ਨੇ ਝੋਨੇ ਦੇ ਉੱਤੇ ਬਦਰੰਗਾ ਦਾ ਟੋਟਾ 5 ਤੋਂ 10% ਕਰਤਾ ਭਲਾ ਇਹਦਾ ਕਿਸਾਨਾਂ ਨੂੰ ਕੀ ਫਾਇਦਾ ਹੈਗਾ ਜਦੋਂ ਅਸੀਂ ਛੋਟ ਮੰਗਦੇ ਦਿੱਤੀ ਹੁਣ ਤਾਂ ਵਪਾਰੀਆ ਸੈਲਰਾਂ ਦੇ ਚਲਾ ਕੇ ਸੈਲਰ ਆਲੇ ਸਾਡੇ ਕੱਟ ਮਾਰ ਕੇ ਲੁੱਟ ਲ ਕਰਕੇ ਲਾਗੇ ਪੰਜਾਬ ਸਰਕਾਰ ਦੀ ਸ਼ਹਿਤ ਹੁਣ ਇਹ ਵਪਾਰੀਆਂ ਨੂੰ ਸੈਲਰ ਮਾਲਕਾਂ ਨੂੰ ਛੋਟ ਦਾ ਫਾਇਦਾ ਹੋਣਾ ਵਾ ਅਰਕੇਂਦਰ ਨੇ ਗਿਣ ਮਿੱਠ ਕੇ ਦੀ ਟਾਈਮਿੰਗ ਰੱਖੀ ਆ ਵੀ ਜੇ ਦਾ ਕਿਸਾਨਾਂ ਨੂੰ ਕੋਈ ਫਾਇਦਾ ਨਾ ਹੋਵੇ ਮੈਨੂੰ ਨਹੀਂ ਲੱਗਦਾ ਹੁਣ ਪਾਚ ਪਾਦੇ ਬੰਦੇ ਤੇ ਬੋਲਣਗੇ ਜਾਂ ਪੰਜਾਬ ਸਰਕਾਰ ਬੋਲੂ ਵੀ ਇਹਦਾ ਫਾਇਦਾ ਕੀ ਹੈਗਾ ਇਹਦਾ ਫਾਇਦਾ ਕਿਸਾਨਾਂ ਨੂੰ ਕੁਝ ਵੀ ਨਹੀਂ ਹੋਣਾ ਅੱਜ ਪੀਜੂ ਚੰਡੀਗੜ੍ਹ ਦੇ ਵਿੱਚ ਬੀਸੀ ਮੀਟਿੰਗ ਕਰ ਰਹੇ ਆ ਪੀਜੂ ਬਚਾਓ ਮੋਰਚੇ ਦੇ ਨੌਜਵਾਨ ਆਗੂਆਂ ਅਸੀਂ ਸਪਸ਼ਟ ਕਹਿਣਾ ਚਾਹੁੰਦੇ ਆ ਵੀ ਉਹਨਾਂ ਨਾਲ ਵੀ ਸੀ ਬੈਠ ਕੇ ਅੱਜ ਜਿਹੜੇ ਸੈਨੇਟਰੀਆਂ ਡੇਟਾਂ ਦਾ ਚੋਣਾ ਦਾ ਐਲਾਨ ਕਰੇ ਜਾਂ ਉਹਦਾ ਕੋਈ ਰਾਹ ਕੱਢੇ ਔਰ ਜਿਹੜੀਆਂ ਉਹਨਾਂ ਦੀਆਂ ਹੋਰ ਜੁੜੀਆਂ ਹੋਈਆਂ ਮੰਗਾ ਉਹਨਾਂ ਨੂੰ ਮੰਨ ਕੇ ਪ੍ਰਵਾਨ ਕਰੇ ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਮਹਿੰਗਾ ਪਊਗਾ ਤਾਂ ਜੋ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਗਾਂ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਨਾ ਹੋਵੇ ਇਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਹਿਮ ਫੈਸਲੇ ਕਰਨੇ ਚਾਹੀਦੇ ਆ ਇਹਦੇ ਨਾਲ ਦੀ ਨਾਲ ਅੱਜ ਅਸੀਂ ਇੱਥੇ ਕੱਥੂ ਨੰਗਲ ਦੇ ਵਿੱਚ ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ ਤੋਂ ਕਹਾ ਅਜਨਾਲੇ ਏਰੀਏ ਵਿੱਚ ਵੱਡਾ ਇਕੱਠ ਕਰਕੇ ਕਨਵੈਨਸ਼ਨ ਕਰਕੇ ਅ ਅਰਥੀ ਫੂਕਾਂਗੇ ਤੋਂ মিডিਆ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਆਂ ਧੰਨਵਾਦ